ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਮੈਂ ਤੁਹਾਡਾ ਸੁਖਵਿੰਦਰ ਸਿੰਘ ਸਹੋਤਾ, ਤੁਸੀਂ ਦੇਖ ਰਹੇ ਹੋ YouTube channel Sahota Jodhpur. ਹਾਂਜੀ, ਆਪਾਂ ਅੱਜ ਤੁਹਾਨੂੰ ਜਿਹੜੀਆਂ ਗੱਲਾਂ ਸੁਣਾਵਾਂਗੇ, ਉਹ ਸੰਤ ਮਸਕੀਨ ਜੀ ਨੇ ਕੁਛ ਰਮਾਇਣ ਤੇ ਗੱਲਾਂ ਕੀਤੀਆਂ ਨੇ, ਉਹ ਮੈਨੂੰ ਬਿਲਕੁਲ ਗਲਤ ਲੱਗੀਆਂ ਨੇ, ਮੈਨੂੰ ਚੰਗੀਆਂ ਨਹੀਂ ਲੱਗੀਆਂ। ਪਰ ਜ਼ਰੂਰੀ ਨਹੀਂ ਜਿਹੜੀ ਮੈਂ ਗੱਲ ਕਰਦਿਆਂ ਉਹ ਉੱਤਮ ਹੈ, ਇਹ ਬਿਲਕੁਲ ਝੂਠ ਹੈ ਜੀ। ਤੁਸੀਂ ਸੋਚ ਸਮਝ ਕੇ ਇਸ ਨੂੰ ਅਪਣਾਉਣਾ ਹੈ, ਠੀਕ ਹੈ ਨਾ? ਜਿਹੜਾ ਗੁਰਮੁਖ ਹੈ ਉਹਨੂੰ ਤਾਂ ਗੱਲ ਮੇਰੀ ਚੰਗੀ ਲੱਗੂਗੀ, ਮਨਮੁਖ ਨੂੰ ਨਹੀਂ ਚੰਗੀ ਲੱਗਦੀ। ਸੰਤ ਮਸਕੀਨ ਜੀ ਆਪਣੀ ਇੱਕ ਕਥਾ 'ਚ ਕਹਿੰਦੇ ਨੇ, ਕੀ ਕਹਿੰਦੇ ਨੇ? ਕਹਿੰਦੇ ਨੇ ਇੱਕੋ ਇੱਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਗ੍ਰੰਥ ਨੇ ਜਿਹੜੇ ਕਿ ਰਾਵਣ ਨਾਲ ਕੁਛ ਇਨਸਾਫ ਕਰਦੇ ਨੇ, ਵਰਨਾ ਕਿਸੇ ਨੇ ਨਹੀਂ ਕੀਤਾ। ਇਸ ਗੱਲ ਨੂੰ ਜੀ ਮੈਂ ਨਕਾਰ ਦਿਆਂਗਾ। ਮੈਂ ਕਹਿਣਾਗਾ ਮਸਕੀਨ ਜੀ ਨੇ ਰਮਾਇਣ ਨੂੰ ਕਦੇ ਹੱਥ ਲਾ ਕੇ ਵੀ ਨਹੀਂ ਦੇਖਿਆ, ਇਹ ਮੇਰਾ ਯਕੀਨ ਹੈ। ਕਿਉਂ? ਜਿਹਨੇ ਪੜ੍ਹੀ ਹੁੰਦੀ ਹੈ ਉਸ ਨੂੰ ਪਤਾ ਹੁੰਦਾ ਹੈ। ਪੜ੍ਹੀ ਤਾਂ ਮੇਰੇ ਅੱਗੇ ਨੇ ਵੀ ਹੈ, ਪਰ ਉਹਨੂੰ ਸਮਝ ਲੈਣਾ ਸੌਖਾ ਕੰਮ ਨਹੀਂ ਹੈਗਾ। ਮੇਰੇ ਵਰਗੇ ਮੁਰਕੀ ਕੀ ਸਮਝ ਲੈਣਗੇ ਜੀ? ਬਸ ਉਹਨਾਂ ਨੇ ਇੱਕ ਕਹਿਤਾ, ਬਸ ਉਹਨਾਂ ਨੇ ਇਨਸਾਫ ਕੀਤਾ, ਹੋਰ ਕਿਸੇ ਨੇ ਨਹੀਂ ਕੀਤਾ। ਸੰਤ ਤੁਲਸੀਦਾਸ ਜੀ ਨੇ ਜਿਹੜੀ ਬਾਲਕੰਡ ਲਿਖਿਆ ਹੈ, ਉਹਦੇ ਵਿੱਚ ਕਿੰਨੀ ਮਹਿਮਾ ਆਉਂਦੀ ਹੈ, ਰਾਵਣ ਦੀ ਕਿੰਨੀ ਮਹਿਮਾ ਆਉਂਦੀ ਹੈ। ਭਗਵਾਨ ਮਹਰਸ਼ੀ ਵਾਲਮੀਕ ਜੀ ਨੇ ਵੀ ਲਿਖੀ ਹੈ ਰਮਾਇਣ। ਦੋਨੇ ਪੜ੍ਹ ਸਕਦੇ ਆਂਗੇ, ਬਹੁਤੀਆਂ ਰਮਾਇਣਾਂ ਪੜ੍ਹ ਨਹੀਂ ਸਕਦੇ। ਸੰਸਾਰ ਤੇ ਇੰਨੀਆਂ ਰਮਾਇਣਾਂ ਹੋਈਆਂ ਨੇ ਜਿਵੇਂ ਸਿਰ ਦੇ ਵਾਲ ਗਿਣੇ ਨਹੀਂ ਜਾ ਸਕਦੇ, ਉਹ ਮੇਰੇ ਰਮਾਇਣਾਂ ਵੀ ਨਹੀਂ ਗਿਣੀਆਂ ਜਾ ਸਕਦੀਆਂ। ਬਿਨਾਂ ਸੋਚੇ ਸਮਝੇ ਮੈਂ ਕਹਿਣਾਗਾ ਵੀ ਬਿਨਾਂ ਗੱਲ ਸੋਚੇ ਸਮਝੇ ਕਹੀ ਹੈ। ਰਮਾਇਣ ਦੇ ਵਿੱਚ ਤੁਲਸੀਦਾਸ ਨੇ ਵੀ ਬਹੁਤ ਮਹਿਮਾ ਕੀਤੀ ਉਹਨਾਂ ਦੀ। ਇੱਥੇ ਤੇ ਕਹਿੰਦੇ ਨੇ ਧੰਨ ਨੇ ਉਹ ਰਾਵਣ ਜਿਨ੍ਹਾਂ ਨੇ ਸ੍ਰੀ ਰਾਮਚੰਦਰ ਵਰਗੇ ਅਵਤਾਰ ਨੂੰ ਧਰਤੀ ਤੇ ਲਿਆਂਦਾ। ਦੂਜੀ ਗੱਲ ਹੈ, ਪ੍ਰਤਾਪ ਭਾਨੂ ਦੀ ਕਥਾ ਤੁਸੀਂ ਪੜ੍ਹੋਗੇ, ਉਹ ਰਾਜੇ ਰਾਵਣ ਦੇ ਪਹਿਲਾਂ ਜੀਵਨ ਦੀ ਕਥਾ ਹੈਗੀ। ਉਹਦੇ ਵਿੱਚ ਦੇਖੋ ਕਿੰਨੇ ਚੰਗੇ ਕੰਮ ਕੀਤੇ ਨੇ ਪ੍ਰਤਾਪ ਭਾਨੂ ਨੇ। ਪਿਛਲੇ ਜਨਮ 'ਚ ਉਹਨਾਂ ਦਾ ਨਾਮ ਪ੍ਰਤਾਪ ਭਾਨੂ ਸੀ। ਭਗਵਾਨ ਮਹਰਸ਼ੀ ਵਾਲਮੀਕ ਜੀ ਨੇ ਦੱਸਿਆ, ਜਦੋਂ ਸ੍ਰੀ ਰਾਮਚੰਦਰ ਜੀ ਛੋਟੀ ਜਿਹੀ ਉਮਰ ਦੇ ਸਨ ਤੇ ਉਹਨਾਂ ਦੇ ਗੁਰੂ ਨੇ ਉਹਨਾਂ ਨੂੰ ਅੱਠ ਦਿਨਾਂ ਦੇ ਵਿੱਚ ਅਸਤਰ ਸ਼ਸਤਰ ਵਿੱਦਿਆ ਸਿਖਾਈ ਸੀ ਅਤੇ ਇੱਕ ਤੀਰ ਦਿੱਤਾ ਸੀ ਵੀ ਇਹ ਸ੍ਰੀ ਰਾਮਚੰਦਰ ਜੀ, ਇਹ ਤੀਰ ਲੈ ਜਾਓ, ਇਹ ਅਸੀਂ ਤੁਹਾਡੇ ਵਾਸਤੇ ਸਾਂਭ ਰੱਖਿਆ ਹੈਗਾ, ਇਹਦੇ ਨਾਲ ਰਾਵਣ ਦਾ ਅੰਤ ਹੋਣਾ ਹੈ, ਇਹਦੇ ਨਾਲ ਰਾਵਣ ਦਾ ਅੰਤ ਹੋਣਾ ਹੈ, ਇਹ ਤੀਰ ਤੁਸੀਂ ਉਹਨਾਂ ਦੇ ਮਾਰਨਾ ਹੈ, ਤੁਹਾਡੇ ਹੱਥੋਂ ਅੰਤ ਹੋਣਾ ਹੈਗਾ। ਤੇ ਸ੍ਰੀ ਰਾਮਚੰਦਰ ਜੀ ਕਹਿੰਦੇ ਨੇ, ਜੀ ਮੇਰਾ ਤੇ ਰਾਵਣ ਦਾ ਬੈਰ ਕੀ ਹੈ, ਮੈਂ ਕਿਉਂ ਉਹਨਾਂ ਨੂੰ ਮਾਰਾਂਗਾ? ਪਰੰਤੂ ਉਹਨਾਂ ਦੇ ਗੁਰੂ ਵਿਸ਼ਵਾਮਿੱਤਰ ਜੀ ਕਹਿੰਦੇ ਨੇ ਕਿ ਹੇ ਰਾਮ, ਸਾਧੂਆਂ ਦਾ ਕੰਮ ਨਹੀਂ ਵੀ ਅਕਾਲ ਪੁਰਖ ਦੀ ਅਵਗਿਆ ਕਰਨ, ਉਹਨਾਂ ਦੀ ਆਗਿਆ 'ਚ ਨਾ ਰਹਿਣ। ਸਾਧੂਆਂ ਦਾ ਤਾਂ ਇਹੋ ਜਿਹੇ ਵੀਹ ਸੌ ਕਰੋੜ ਰਾਵਣ ਆ ਜਾਣ, ਅਸੀਂ ਫੂਕ ਮਾਰ ਕੇ ਉਡਾ ਦਿਆਂਗੇ, ਪਰ ਸਾਨੂੰ ਹੁਕਮ ਨਹੀਂ ਹੈਗਾ। ਸਾਧੂਆਂ ਦਾ ਕੰਮ ਹੀ ਇਹੀ ਹੈ ਕਿ ਅਕਾਲ ਪੁਰਖ ਦੇ ਕਹੇ ਹੋਏ ਤੇ ਚੱਲਣ। ਸਾਨੂੰ ਆਗਿਆ ਹੈ ਵੀ ਅਸੀਂ ਆਪਣਾ ਪੁੱਤਰ ਭੇਜਾਂਗੇ ਤੇ ਉਦੋਂ ਹੱਥੋਂ ਰਾਵਣ ਦਾ ਅੰਤ ਹੋਵੇਗਾ ਅਤੇ ਮਹਾਂਪੁਰਸ਼ਾਂ ਕੋਲੋਂ ਅਸੀਂ ਇਹ ਤੀਰ ਲੈਤੇ ਹਨ, ਉਹ ਤੁਹਾਨੂੰ ਅਸੀਂ ਦੇ ਰਹੇ ਹਾਂ, ਇਹਨਾਂ ਤੀਰਾਂ ਨਾਲ ਹੀ ਰਾਵਣ ਦਾ ਅੰਤ ਹੋਣਾ ਹੈ। ਪਰ ਸ੍ਰੀ ਰਾਵਣ ਜੀ ਫੇਰ ਕਹਿੰਦੇ ਹਨ, ਮੈਂ ਉਹਨਾਂ ਨੂੰ ਕਿਉਂ ਮਾਰਾਂਗਾ ਜੀ, ਉਹਨਾਂ ਨੇ ਮੇਰਾ ਚੱਕਿਆ ਹੀ ਕੀ ਹੈ? ਇੱਥੋਂ ਅੱਗੇ ਬਚਨ ਕਰਦੇ ਹਨ ਗੁਰੂ ਸਾਹਿਬ, ਕਹਿੰਦੇ ਸ੍ਰੀ ਰਾਮ ਚਲੋ ਤੁਹਾਡਾ ਉਹਨਾਂ ਦੀ ਕੋਈ ਦੁਸ਼ਮਣੀ ਨਹੀਂ, ਪਰ ਸਾਧੂਆਂ ਨੂੰ ਉਹ ਤੰਗ ਕਰਦੇ ਨੇ, ਸਾਨੂੰ ਉਹ ਜੱਗ ਨਹੀਂ ਕਰਨ ਦਿੰਦੇ, ਪਰਮੇਸ਼ਰ ਦਾ ਨਾਂ ਨਹੀਂ ਲੈਣ ਦਿੰਦੇ। ਜਦੋਂ ਵੀ ਕਿਤੇ ਜੱਗ ਕਰਦੇ ਆ ਉੱਥੇ ਕਦੇ ਸ਼ਰਾਬ ਡੋਲ ਜਾਂਦੇ ਨੇ, ਕਦੇ ਮਾਸ ਸਿੱਟ ਜਾਂਦੇ ਨੇ, ਸਾਨੂੰ ਭਗਤੀ ਨਹੀਂ ਕਰਨ ਦਿੰਦੇ। ਸਾਧੂਆਂ ਦਾ ਕੰਮ ਹੈ ਭਗਤੀ ਕਰਨਾ ਅਤੇ ਸੰਸਾਰ ਨੂੰ ਤਾਰਨਾ ਹੈ, ਪਰੰਤੂ ਸਾਡੇ ਕੰਮਾਂ ਵਿੱਚ ਅੜਿੱਕਾ ਬਣਦੇ ਹਨ, ਇਸ ਲਈ ਸਾਡੇ ਬੈਰੀ ਹਨ। ਪਰੰਤੂ ਸ੍ਰੀ ਰਾਮ ਜੀ ਫੇਰ ਕਹਿੰਦੇ ਹਨ, ਗੁਰੂ ਸਾਹਿਬ ਸਾਡਾ ਕੁਛ ਉਹਨਾਂ ਨੇ ਚੱਕਿਆ ਹੀ ਨਹੀਂ, ਅਸੀਂ ਕਿਉਂ ਕਰੀਏ? ਚਲੋ ਅੱਗੋਂ ਫਿਰ ਵਸ਼ਿਸ਼ਟ ਵਿਸ਼ਵਾਮਿੱਤਰ ਗੁਰੂ ਜੀ ਨੇ ਕਿਹਾ, ਰਾਮ ਜੀ ਤੁਹਾਡਾ ਚੱਕਿਆ ਨਹੀਂ ਤਾਂ ਚੱਕ ਵੀ ਲੈਣਗੇ, ਅਤੇ ਆ ਚੱਕੋ ਤੀਰ ਤੇ ਇਹਦੇ ਨਾਲ ਹੀ ਅੰਤ ਹੋਵੇਗਾ। ਉੱਥੇ ਵਿਸ਼ਵਾਮਿੱਤਰ ਜੀ ਕਹਿੰਦੇ ਨੇ, ਸ੍ਰੀ ਰਾਮ, ਜੇ ਤੁਸੀਂ ਰਾਵਣ ਨੂੰ ਮਾਰੋਗੇ ਤਾਂ ਹਰਖ ਨਾਲ ਨਹੀਂ ਮਾਰਨਾ, ਕ੍ਰੋਧ ਨਾਲ ਵੀ ਨਹੀਂ ਮਾਰਨਾ, ਆਪਣਾ ਫਰਜ਼ ਸਮਝ ਕੇ ਮਾਰਨਾ ਹੈ, ਕਿਉਂਕਿ ਰਾਵਣ ਦਾ ਵੀ ਕੋਈ ਕਸੂਰ ਨਹੀਂ। ਉਹ ਪਿਛਲੇ ਜਨਮ 'ਚ ਉਹਨਾਂ ਨੂੰ ਸਾਧੂਆਂ ਦਾ ਸਰਾਪ ਲੱਗ ਗਿਆ ਸੀ, ਇਸ ਕਰਕੇ ਉਹ ਰਾਖਸ਼ ਹੋਏ ਹਨ, ਇਸ ਕਰਕੇ ਉਹਨਾਂ ਦੀ ਬੁੱਧੀ ਪਲਟੀ ਹੈ, ਉਹਨਾਂ ਦਾ ਕੋਈ ਕਸੂਰ ਨਹੀਂ। ਕਿੰਨੀ ਮਹਿਮਾ ਹੋਰ ਗ੍ਰੰਥਾਂ ਵਿੱਚ ਆਉਂਦੀ ਹੈਗੀ ਰਾਵਣ ਦੀ, ਪਰੰਤੂ ਜਿਵੇਂ ਆਪਣੇ ਸੰਤ ਮਸਕੀਨ ਜੀ ਨੇ ਕਿਹਾ ਵੀ ਕਿਸੇ ਨੇ ਨਹੀਂ ਇਨਸਾਫ ਕੀਤਾ, ਇਹ ਬਿਲਕੁਲ ਗਲਤ ਹੈ ਜੀ। ਰਮਾਇਣ ਪੜ੍ਹੀ ਹੋਵੇ ਤਾਂ ਹੀ ਜਵਾਬ ਦੇਣਾ ਚਾਹੀਦਾ ਹੈ। ਬਿਲਕੁਲ ਗਲਤ ਹੈ ਜੀ, ਨਿਖੇਧੀ ਹੁੰਦੀ ਹੈ ਗ੍ਰੰਥਾਂ ਦੀ। ਜੇ ਰਾਵਣ ਨਾ ਹੁੰਦਾ ਤਾਂ ਰਾਮ ਜੀ ਦਾ ਵੀ ਜਨਮ ਨਹੀਂ ਹੋਣਾ ਸੀ, ਉਹਨਾਂ ਦਾ ਅਵਤਾਰ ਨਹੀਂ ਹੋਣਾ ਸੀ। ਜਿੱਥੇ ਕਹਿੰਦੇ ਹਨ ਕਿ ਰਾਵਣ ਚਾਰੇ ਵੇਦਾਂ ਦਾ ਪਾਠ ਕਰਦਾ ਸੀ, ਮੈਂ ਤਾਂ ਜੀ ਹਜੇ ਤੱਕ ਵਾਲਮੀਕ ਜੀ ਰਮਾਇਣ 'ਚ ਵੀ ਨਹੀਂ ਪੜ੍ਹਿਆ ਤੇ ਤੁਲਸੀਦਾਸ 'ਚ ਵੀ ਨਹੀਂ ਪੜ੍ਹਿਆ। ਚਾਰੇ ਵੇਦਾਂ 'ਚ ਦਰਜ ਹੈ ਕਿ ਸਾਧੂਆਂ ਦੀ ਮਹਿਮਾ ਆਉਂਦੀ ਹੈ, ਅੱਗ ਦੀ ਮਹਿਮਾ ਆਉਂਦੀ ਹੈ, ਪਾਣੀ ਦੀ ਮਹਿਮਾ ਆਉਂਦੀ ਹੈ, ਪਰੰਤੂ ਰਾਵਣ ਤਾਂ ਵੈਰੀ ਸੀ ਸਾਧੂਆਂ ਦਾ ਮਹਾਰਾਜ। ਜੇ ਪਾਠ ਕਰਦੇ ਹੁੰਦੇ ਤਾਂ ਫਿਰ ਤਾਂ ਉਹਨਾਂ ਨੇ ਸਾਧੂਆਂ ਦੇ ਪੈਰੀਂ ਹੱਥ ਲਾਉਣੇ ਸੀ, ਪੈਰੀਂ ਹੱਥ ਨਹੀਂ ਲਾਉਂਦੇ ਸੀ ਜੀ। ਉਹਨਾਂ ਦੀ ਜਦੋਂ ਵੀ ਕਿਤੇ ਉਹ ਨਾਮ ਜਪਦੇ ਸੀ ਤਾਂ ਅੜਿੱਕਾ ਅੜਾਉਂਦੇ ਸੀ। ਸਾਧੂਆਂ ਦੇ ਅਗਨੀ ਕੁੰਡ ਵਿੱਚ ਮਾਸ ਸਿੱਟ ਜਾਂਦੇ ਸੀ, ਸਰਾਪ ਡੋਲ੍ਹ ਜਾਂਦੇ ਸੀ। ਰਾਖਸ਼ ਬੁੱਧੀ ਸੀ ਉਹਨਾਂ ਦੀ। ਕਮਾਲ ਹੈ ਜੀ, ਬਿਨਾਂ ਸੋਚੇ ਸਮਝੇ ਹੀ ਗੱਲ ਕਹਿ ਦਿੰਦੇ ਹੋ ਜੀ। ਦੂਜੀ ਗੱਲ, ਇੱਕ ਗੱਲ ਹੋਰ ਕਹਿੰਦੇ ਨੇ ਕਥਾ 'ਚ, ਚਲੋ ਆਪਾਂ ਉਹਨਾਂ ਦੀ ਨਿੰਦਿਆ ਨਹੀਂ ਕਰ ਸਕਦੇ, ਨਿੰਦਿਆ 'ਚ ਪਿਆ ਵੀ ਕੀ ਹੈ, ਕਿਸੇ ਦੀ ਨਿੰਦਿਆ ਕਰਨੀ ਮਾੜੀ ਹੈ, ਪਰ ਗੱਲ ਦਾ ਜਵਾਬ ਪਿੱਛੇ ਲੱਗੜਾ ਜਿਹੜੇ ਉਹਨਾਂ ਨੂੰ ਦੋਵੇਂ ਜਵਾਬ ਦੇਣਾ ਪੈਂਦਾ ਹੈ। ਪਰ ਇੱਥੇ ਮੈਂ ਵੀ ਕਹਿੰਦਾ ਹੈ, ਮੈਂ ਗਿਆਨੀ ਨਹੀਂ ਹੈਗਾ ਕੋਈ, ਮੇਰੇ 'ਚ ਗਿਆਨ ਵਾਲੀ ਕੋਈ ਗੱਲ ਨਹੀਂ, ਜਦੋਂ ਪੜ੍ਹੀ ਹੈ ਤਾਂ ਮੈਂ ਵੀ ਬੋਲ ਪਿਆ, ਬੋਲਣਾ ਜ਼ਰੂਰੀ ਹੈ।
ਕੀ ਕਹਿੰਦੇ ਨੇ? ਜਿਹੜਾ ਜਿੱਤ ਜਾਂਦਾ ਹੈ ਉਹ ਤਾਂ ਭਗਵਾਨ ਹੋ ਜਾਂਦਾ ਹੈ, ਜਿਹੜਾ ਹਾਰ ਜਾਂਦਾ ਹੈ ਉਹ ਕੀ ਹੋ ਜਾਂਦਾ ਹੈ? ਉਹ ਸ਼ੈਤਾਨ ਹੋ ਜਾਂਦਾ ਜੀ। ਇਹ ਵੀ ਗੱਲ ਬਿਲਕੁਲ ਗਲਤ ਹੈ। ਇਹ ਦੁਨੀਆ ਦਾ ਮਹਾਰਾਜ ਹੋਰ ਵੀ ਸੁਣਦੇ ਹੋ, ਇਹ ਦੁਨੀਆ ਦਾ ਦਸਤੂਰ ਤਾਂ ਹੈਗਾ, ਜਿੱਤ ਕੇ ਕੰਨੀ ਉਹਦੀ ਹੋ ਜਾਂਦੇ ਆ, ਹਾਰ ਕੇ ਕੰਨੀ ਉਹਨੂੰ ਬਸ ਕਹਿੰਦੇ ਹੁੰਦੇ ਆ ਕੁੱਤਾ ਹੀ ਸਮਝਣ ਲੱਗ ਜਾਂਦੇ ਆ, ਬੰਦੇ ਵਾਲੀ ਤਾਂ ਗੱਲ ਹੀ ਹੈ ਨਹੀਂ ਜੀ। ਅੱਜ ਕਲਯੁੱਗ ਦਾ ਟਾਈਮ ਹੈ, ਨਿਮਕੀ ਨਾਲ ਗੱਲ ਕਰਦੇ ਆ, ਚੰਗੀ ਗੱਲ ਹੈ, ਨਿਮਕੀ ਚੰਗੀ ਹੈ, ਕਿਉਂਕਿ ਜਿਹੜੇ ਸੁਣਦੇ ਨੇ ਨਾ ਉਹ ਵੱਡੇ ਵੱਡੇ ਵਿਦਵਾਨ ਨੇ। ਅੱਜ ਕੱਲ੍ਹ ਕੀ ਪਤਾ ਹੈ ਕਿੱਡਾ ਕੁ ਵਿਦਵਾਨ ਸੁਣਦਾ ਹੋਵੇ। ਮੇਰੇ ਅੱਗੇ ਮੂਰਖ ਤਾਂ ਬੋਲਣ ਤਾਂ ਲੱਗ ਜਾਂਦੇ ਨੇ, ਪਰ ਉਨੀ ਵਿਚਾਰੀ ਨਹੀਂ ਗੱਲ ਹੁੰਦੀ, ਤੰਗ ਤਾਂ ਮੈਂ ਨਿਮਕੀ ਰੱਖ ਦਾਂਗਾ, ਕਿਉਂਕਿ ਵਿਦਵਾਨ ਬਹੁਤ ਵੱਡੇ ਵੱਡੇ ਨੇ, ਮੇਰੇ ਅੱਗੇ ਤਾਂ ਹੈ ਹੀ ਕੀ ਨੇ। ਇਸ ਕਰਕੇ ਮੈਂ ਨਿਮਕੀ ਨਾਲ ਬੋਲ ਦਾਂਗਾ, ਕੀ ਪਤਾ ਕਿੱਡਾ ਕੁ ਵਿਦਵਾਨ ਮੈਨੂੰ ਸੁਣ ਰਿਹਾ ਹੋਵੇ। ਜਿਕੋ ਜਰਾਸੰਧ ਹੋਏ ਨੇ, ਜਰਾਸੰਧ ਭਗਵਾਨ ਕ੍ਰਿਸ਼ਨ ਤੋਂ ਅਠਾਰਾਂ ਵਾਰੀ ਜੰਗ ਜਿੱਤੇ ਨੇ। ਇਹ ਜਵਾਬ ਦੇ ਰਿਹਾ ਜੀ, ਅਠਾਰਾਂ ਵਾਰੀ ਜੰਗ ਜਿੱਤੇ ਨੇ। ਪਰ ਐਂ ਦੱਸੋ ਜਰਾਸੰਧ ਦੇ ਕਿਹਨੇ ਮਹਿਮਾ ਗਾਈ ਹੈ? ਭਗਵਾਨ ਕ੍ਰਿਸ਼ਨ ਅਠਾਰਾਂ ਵਾਰੀ ਜੰਗ ਹਾਰ ਗਏ ਸੀ, ਉਹਨਾਂ ਦਾ ਨਾਂ ਤਾਂ।